ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਰਾਤ ਵੇਲੇ japji sahib ਦੀ ਇਹ ਇੱਕ ਪੰਕਤੀ ਤੁਸੀਂ ਪੰਜ ਵਾਰ ਪੜ੍ਹ ਕੇ ਸੌਂ ਜਾਣਾ ਹੈ। ਫਿਰ ਵੇਖਿਓ ਦਿਨਾਂ ਵਿੱਚ ਹੀ ਤੁਹਾਡੀ ਕਿਸਮਤ ਕਿਵੇਂ ਸੋਨੇ ਵਾਂਗ ਚਮਕ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਤੇ ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਵੀਡੀਓ ਦਾ ਵਿਸ਼ਾ ਹੈ ਕਿ ਰੋਜ਼ ਹੀ ਰਾਤ ਨੂੰ ਸੌਣ ਤੋਂ ਪਹਿਲਾਂ japji sahib ਦੀ ਇਸ ਪੰਕਤੀ ਦਾ ਜਾਪ ਪੰਜ ਵਾਰ ਕਰਕੇ ਤੁਸੀਂ ਸੌਂ ਜਾਣਾ ਹੈ। ਫਿਰ ਵੇਖਿਓ ਕਿੱਦਾਂ ਤੁਹਾਡੀ ਜ਼ਿੰਦਗੀ ਵਿੱਚ ਤਬਦੀਲੀ ਆ ਜਾਵੇਗੀ, ਕਿਵੇਂ ਪਰਮ ਪਿਤਾ ਪਰਮੇਸ਼ਵਰ ਜੀ ਦੀ ਕਿਰਪਾ ਦੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਬਦਲਾਵ ਆਉਣੇ ਸ਼ੁਰੂ ਹੋ ਜਾਣਗੇ। ਸੋ ਸਾਧ ਸੰਗਤ ਜੀ, ਨਾਲ ਹੀ ਨਾਲ ਤੁਹਾਨੂੰ ਦੱਸਦੇ ਹਾਂ ਕਿ ਇਸ ਤਰੀਕੇ ਨਾਲ ਪਰਮਾਤਮਾ ਜੀ ਤੁਹਾਡੇ ਮਨ ਦੀਆਂ ਕਿਵੇਂ ਅਰਦਾਸਾਂ ਪੂਰੀਆਂ ਸੁਣ ਲੈਣਗੇ, ਤੁਹਾਡੇ ਮਨ ਦੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਸਾਡੀ ਜ਼ਿੰਦਗੀ ਦੇ ਲਈ ਇੱਕ ਅਜਿਹੀ ਦਾਤ ਹੈ ਜੋ ਸਾਨੂੰ ਜ਼ਿੰਦਗੀ ਦੇ ਹਰ ਪਹਿਲੂ ਵਿੱਚ ਨਵਾਂ ਰਾਹ ਵਿਖਾਉਂਦੀ ਹੈ। ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਪਹਿਲੀ ਬਾਣੀ ਹੈ ਜੋ ਪੂਰੇ ਹੀ ਗੁਰੂ ਗ੍ਰੰਥ ਸਾਹਿਬ ਜੀ ਦਾ ਮੂਲ ਹੈ। ਇਸ ਬਾਣੀ ਦੀ ਹਰ ਇੱਕ ਪੰਕਤੀ ਵਿੱਚ ਅਸਮਾਨਾਂ ਤੋਂ ਉੱਚੀ ਗਿਆਨ ਦੀ ਕਿਰਨ ਹੈ ਜੋ ਸਾਡੇ ਮਨ ਨੂੰ ਪਵਿੱਤਰ ਕਰ ਦਿੰਦੀ ਹੈ ਅਤੇ ਸਾਡੀ ਰੂਹ ਨੂੰ ਸੱਚੇ ਰਾਹ ਤੇ ਤੋਰ ਦਿੰਦੀ ਹੈ। ਜਦੋਂ ਅਸੀਂ ਇਸ ਪੰਕਤੀ ਨੂੰ ਪੰਜ ਵਾਰ ਉਚਾਰਨ ਕਰਦੇ ਹਾਂ ਤਾਂ ਇਹ ਸਿਰਫ ਬਾਣੀ ਦੇ ਉਚਾਰਨ ਦਾ ਹੀ ਮਾਮਲਾ ਨਹੀਂ ਹੁੰਦਾ, ਬਲਕਿ ਇਹ ਬਾਣੀ ਦੀ ਤਾਕਤ ਨੂੰ ਸਾਡੇ ਮਨ, ਬੁੱਧੀ ਅਤੇ ਰੂਹ ਵਿੱਚ ਪੱਕਾ ਕਰਨ ਦੀ ਇੱਕ ਕਿਰਿਆ ਬਣ ਜਾਂਦੀ ਹੈ। ਸਾਧ ਸੰਗਤ ਜੀ, japji sahib ਦੀਆਂ ਅਠੱਤੀ ਪੌੜੀਆਂ ਹਨ ਅਤੇ ਮੂਲ ਮੰਤਰ ਤੋਂ ਸ਼ੁਰੂ ਹੁੰਦੀ ਹੈ ਇਹ ਬਾਣੀ। ਇਸ ਦੀ ਹਰ ਪੌੜੀ, ਹਰ ਸ਼ਬਦ ਸਾਡੇ ਜੀਵਨ ਦੇ ਰਾਹ ਨੂੰ ਸਮਝਾਉਂਦੇ ਹਨ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਤੋਂ ਸ਼ੁਰੂ ਹੋ ਕੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਾਨੂੰ ਸਮਝਾਇਆ ਹੈ ਕਿ ਵਾਹਿਗੁਰੂ ਜੀ ਦਾ ਨਾਮ ਹੀ ਸੱਚਾ ਹੈ, ਉਹ ਸਿਰਜਣਹਾਰ ਹੈ, ਨਿਰਭਉ ਹੈ ਅਤੇ ਅਕਾਲ ਮੂਰਤ ਹੈ। ਜਦੋਂ ਅਸੀਂ ਹਰ ਪੰਕਤੀ ਨੂੰ ਪੰਜ ਵਾਰ ਉਚਾਰਨ ਕਰਦੇ ਹਾਂ ਤਾਂ ਇਹ ਸਾਡੇ ਅੰਤਰ ਆਤਮਾ ਦੇ ਉੱਪਰ ਬਹੁਤ ਹੀ ਗਹਿਰਾ ਅਸਰ ਪਾਉਂਦੀ ਹੈ। ਇਹ ਸਾਡੇ ਅੰਦਰੋਂ ਡਰ, ਹੰਕਾਰ, ਈਰਖਾ ਤੇ ਬਹੁਤ ਹੀ ਮਾੜੀਆਂ ਕੁਰੀਤੀਆਂ ਨੂੰ ਦੂਰ ਕਰ ਦਿੰਦੀ ਹੈ ਤੇ ਸਾਧ ਸੰਗਤ ਜੀ, ਸਾਡੇ ਮਨ ਦੇ ਅੰਦਰ ਸ਼ਾਂਤੀ ਦੀ ਕਿਰਨ ਨੂੰ ਪਹੁੰਚਾ ਦਿੰਦੀ ਹੈ।
ਜੇ ਅਸੀਂ ਸੋਚੀਏ ਕਿ ਸੋਚਿਆ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਇਸ ਪੰਕਤੀ ਵੱਲ ਵੀ ਝਾਤ ਮਾਰਦੇ ਹਾਂ ਸਾਧ ਸੰਗਤ ਜੀ, ਇਸ ਦਾ ਵੀ ਬੜਾ ਹੀ ਗੂੜ੍ਹਾ ਅਰਥ ਹੈ। ਕਿਵੇਂ ਸਿਰਫ ਸੋਚੇ ਦੇ ਨਾਲ ਹੀ ਕਿਸੇ ਚੀਜ਼ ਨੂੰ ਹਾਸਲ ਨਹੀਂ ਕੀਤਾ ਜਾ ਸਕਦਾ, ਸੱਚੀ ਕਿਰਿਆ ਤੇ ਸੱਚੇ ਕਰਮ ਕਰਨ ਦੀ ਲੋੜ ਪਵੇਗੀ। ਇਹ ਪੰਕਤੀ ਸਾਨੂੰ ਆਖਦੀ ਹੈ ਜੀ ਕਿ ਸਿਰਫ ਬਾਹਰੀ ਜਗਤ ਦੀ ਸੋਚ ਤੋਂ ਬਚ ਕੇ ਅੰਦਰੂਨੀ ਸੱਚਾਈ ਨੂੰ ਹੀ ਫੜਿਆ ਕਰੋ, ਜੋ ਕਿ ਸਿਮਰਨ ਅਤੇ ਬਾਣੀ ਦੇ ਨਾਲ ਹੀ ਸੰਭਵ ਹੋ ਸਕਦੀ ਹੈ। ਬਾਕੀ ਸਾਧ ਸੰਗਤ ਜੀ, japji sahib ਦੀ ਹਰ ਪੰਕਤੀ ਨੂੰ ਪੰਜ ਵਾਰ ਉਚਾਰਨ ਕਰਨਾ ਸਿਰਫ ਇੱਕ ਆਦਤ ਨਹੀਂ, ਬਲਕਿ ਇੱਕ ਅਭਿਆਸ ਹੁੰਦਾ ਹੈ, ਜੋ ਕਿ ਸਾਨੂੰ ਗੁਰੂ ਦੇ ਸਨਮੁਖ ਲੈ ਕੇ ਆਉਂਦਾ ਹੈ। ਕਿਉਂਕਿ ਸਾਧ ਸੰਗਤ ਜੀ, ਜਦੋਂ ਅਸੀਂ ਇਸ ਪੰਕਤੀ ਦਾ ਪੰਜ ਵਾਰ ਉਚਾਰਨ ਕਰਦੇ ਹਾਂ ਤਾਂ ਇਹ ਸਾਨੂੰ ਸੱਚਾਈ ਦਿਖਾਉਂਦੀ ਹੈ। ਹਉਮੈ ਜਾਂ ਹੰਕਾਰ ਸਿਰਫ ਨਿਮਰਤਾ ਨਾਲ ਹੀ ਦੂਰ ਹੋ ਸਕਦਾ ਹੈ। ਇਸ ਬਾਣੀ ਨੂੰ ਪੰਜ ਵਾਰ ਉਚਾਰਨ ਕਰਕੇ ਅਸੀਂ ਆਪਣੇ ਮਨ ਨੂੰ ਨਿਮਰਤਾ ਸਹਿਜ ਵਿੱਚ ਲਿਆ ਸਕਦੇ ਹਾਂ। ਜਦੋਂ ਅਸੀਂ ਹਰ ਸਵੇਰੇ ਇਸ਼ਨਾਨ ਕਰਕੇ japji sahib ਦੀ ਬਾਣੀ ਦਾ ਪਾਠ ਕਰਦੇ ਹਾਂ, ਹਰ ਇੱਕ ਪੰਕਤੀ ਨੂੰ ਪੰਜ ਵਾਰ ਉਚਾਰਨ ਕਰਦੇ ਹਾਂ ਤੇ ਸਾਡਾ ਧਿਆਨ ਵਾਹਿਗੁਰੂ ਜੀ ਦੇ ਨਾਲ ਜੁੜਨਾ ਸ਼ੁਰੂ ਹੋ ਜਾਂਦਾ ਹੈ। ਇਸ ਬਾਣੀ ਦੀ ਮੁੜ ਉਚਾਰਨਾ ਸਾਡੇ ਮਨ ਨੂੰ ਭਟਕਣ ਤੋਂ ਬਚਾ ਦਿੰਦਾ ਹੈ। ਸਾਡਾ ਧਿਆਨ ਕਾਇਮ ਕਰਨ ਵਿੱਚ ਮਦਦ ਵੀ ਕਰਦੀ ਹੈ ਇਹ ਬਾਣੀ। ਜਿਵੇਂ ਜਵਾਹਰਾਤ ਨੂੰ ਘਸ ਕੇ ਚਮਕਾਇਆ ਜਾਂਦਾ ਹੈ, ਉਵੇਂ ਹੀ ਗੁਰਬਾਣੀ ਸਾਡੇ ਮਨ ਵਿੱਚ ਚਮਕ ਲਿਆਉਂਦੀ ਹੈ। ਬਾਕੀ ਸਾਧ ਸੰਗਤ ਜੀ, japji sahib ਦੀ ਬਾਣੀ ਗੁਰਸਿੱਖ ਦੇ ਮਨ ਦੇ ਵਿੱਚ, ਜੀਵਨ ਦੇ ਵਿੱਚ ਕਿਹੜੇ ਬਦਲਾਵ ਲਿਆਉਂਦੀ ਹੈ? ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਜੋ ਬਦਲਾਵ ਹੈ ਉਹ ਹੈ ਜੀ ਮਨ ਦੀ ਸ਼ਾਂਤੀ, ਮਨ ਨੂੰ ਭਟਕਣ ਨੂੰ ਦੂਰ ਕਰਦੀ ਹੈ। ਅੱਜ ਦੇ ਦੌਰ ਦੇ ਵਿੱਚ ਹਰ ਕੋਈ ਲੋਕ ਜਿਹੜੇ ਹਨ ਵਿਅਸਤ ਹਨ, ਮਨ ਵਿੱਚ ਕਈ ਤਰ੍ਹਾਂ ਦੀਆਂ ਚਿੰਤਾਵਾਂ ਹਨ, ਉਹ ਬਹੁਤ ਜ਼ਿਆਦਾ ਭਟਕਣਾ ਦੇ ਵਿੱਚ ਤੁਰੇ ਫਿਰਦੇ ਹਨ। ਜਦੋਂ ਅਸੀਂ japji sahib ਦੀ ਹਰ ਪੰਕਤੀ ਨੂੰ ਪੰਜ ਵਾਰ ਉਚਾਰਨ ਕਰਦੇ ਹਾਂ, ਇਹ ਸਾਡੇ ਮਨ ਨੂੰ ਸਥਿਰ ਕਰ ਦਿੰਦੀ ਹੈ। ਇਸ ਬਾਣੀ ਦੀ ਗੂੰਜ ਸਾਡੇ ਅੰਦਰ ਸੁਣਨ ਦੀ ਕਿਰਿਆ ਨੂੰ ਜਗਾਉਂਦੀ ਹੈ, ਜਿਸ ਨਾਲ ਸਾਡਾ ਮਨ ਬਿਲਕੁਲ ਫਿਰ ਸ਼ਾਂਤ ਹੋ ਜਾਂਦਾ ਹੈ। ਦੂਸਰਾ ਸਾਧ ਸੰਗਤ ਜੀ, ਜੋ ਸਾਡੇ ਅੰਦਰ ਗੁਣ ਪੈਦਾ ਹੁੰਦਾ ਹੈ ਉਹ ਹੈ ਸਾਧ ਸੰਗਤ ਜੀ ਨਫ਼ਰਤ ਤੋਂ ਮੁਕਤੀ ਤੇ ਪਿਆਰ ਦੀ ਭਾਵਨਾ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਬਾਣੀ ਸਾਨੂੰ ਹਮੇਸ਼ਾ ਸਿਖਾਉਂਦੀ ਹੈ, ਸਾਰੀ ਸ੍ਰਿਸ਼ਟੀ ਵਾਹਿਗੁਰੂ ਜੀ ਦੀ ਬਣਾਈ ਹੋਈ ਹੈ। ਜਦੋਂ ਅਸੀਂ ਇਸ ਪੰਕਤੀ ਨੂੰ ਪੰਜ ਵਾਰ ਪੜ੍ਹਦੇ ਹਾਂ, ਸਾਡੇ ਹਿਰਦੇ ਦੇ ਵਿੱਚ ਨਿਰਵੈਰਤਾ ਦੀ ਭਾਵਨਾ ਆ ਜਾਂਦੀ ਹੈ। japji sahib ਦੀ ਬਾਣੀ ਸਾਡੇ ਅੰਦਰ ਪਿਆਰ ਤੇ ਭਰਾਵਾ ਤੇ ਬਹੁਤ ਹੀ ਭਾਵਨਾ ਪੈਦਾ ਕਰ ਦਿੰਦੀ ਹੈ। ਨਿਰਭਉ ਨਿਰਵੈਰ ਇਹ ਸ਼ਬਦ ਸਾਨੂੰ ਸਿਖਾਉਂਦਾ ਹੈ ਵਾਹਿਗੁਰੂ ਜੀ ਨਿਰਵੈਰ ਹਨ, ਉਹਨਾਂ ਦਾ ਕਿਸੇ ਨਾਲ ਕੋਈ ਵੈਰ ਨਹੀਂ। ਜਦੋਂ ਅਸੀਂ ਇਸ ਪੰਕਤੀ ਨੂੰ ਪੜ੍ਹਦੇ ਹਾਂ, ਇਹ ਸਾਨੂੰ ਸਿਖਾਉਂਦੀ ਹੈ ਕਿ ਅਸੀਂ ਕਿਸੇ ਨਾਲ ਵੈਰ ਵਿਰੋਧ ਨਾ ਕਰੀਏ, ਇਸ ਦੇ ਉਲਟ ਪਿਆਰ ਤੇ ਨਿਮਰਤਾ ਨੂੰ ਆਪਣੀ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਬਣਾ ਲਈਏ। ਸਾਧ ਸੰਗਤ ਜੀ, ਨਫ਼ਰਤ ਸਾਡੇ ਮਨ ਨੂੰ ਕਾਲਾ ਕਰ ਦਿੰਦੀ ਹੈ ਤੇ ਕਾਲਾ ਵੀ ਕਰ ਦਿੰਦੀ ਹੈ, ਪਰ japji sahib ਦੀ ਬਾਣੀ ਦਾ ਭੈ ਸਾਡੇ ਮਨ ਨੂੰ ਅੰਦਰੋਂ ਰੌਸ਼ਨ ਕਰ ਦਿੰਦਾ ਹੈ।
ਅਸੀਂ ਜਿਵੇਂ-ਜਿਵੇਂ ਹਰ ਪੰਕਤੀ ਨੂੰ ਉਚਾਰਨ ਕਰਦੇ ਹਾਂ, ਇਹ ਸਾਡੇ ਅੰਦਰ ਪਿਆਰ ਦੀ ਭਾਵਨਾ ਨੂੰ ਮਜ਼ਬੂਤ ਕਰ ਦਿੰਦੀ ਹੈ। ਸਾਧ ਸੰਗਤ ਜੀ, ਤੀਸਰਾ ਜੋ ਗੁਣ ਹੈ ਜੋ ਸਾਡੇ ਅੰਦਰ ਪੈਦਾ ਹੋਣਾ ਹੁੰਦਾ ਹੈ, ਉਹ ਹੈ ਸਾਧ ਸੰਗਤ ਜੀ ਹਉਮੈ ਤੋਂ ਛੁਟਕਾਰਾ। ਇਹ ਬਾਣੀ ਸਾਨੂੰ ਹਉਮੈ ਤੋਂ ਮੁਕਤ ਕਰ ਦਿੰਦੀ ਹੈ। ਜਿਵੇਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਆਖਦੇ ਹਨ, ਹਉਮੈ ਨਿਵ ਨਿਵੈ ਹਉਮੈ ਨਾ ਜਾਏ ਅਹੰਕਾਰ ਸਾਡੀ ਜ਼ਿੰਦਗੀ ਦਾ ਸਭ ਤੋਂ ਵੱਡਾ ਵੈਰੀ ਹੈ। ਇਸ ਕਰਕੇ ਮਨੁੱਖ ਆਪਣੇ ਆਪ ਨੂੰ ਵੱਖਰਾ ਸਮਝਦਾ ਹੈ ਅਤੇ ਵਾਹਿਗੁਰੂ ਨਾਲੋਂ ਦੂਰ ਹੋ ਜਾਂਦਾ ਹੈ। ਜਦੋਂ ਅਸੀਂ japji sahib ਦੀ ਹਰ ਪੰਕਤੀ ਨੂੰ ਚੰਗੀ ਤਰ੍ਹਾਂ ਪੜ੍ਹਦੇ ਹਾਂ, ਇਹ ਸਾਨੂੰ ਸਮਝਾਉਂਦੀ ਹੈ ਕਿ ਅਸੀਂ ਆਪਣੇ ਹੰਕਾਰ ਨੂੰ ਛੱਡ ਕੇ ਨਿਮਰਤਾ ਨੂੰ ਹੀ ਅਪਣਾਉਣਾ ਹੈ। ਸਾਧ ਸੰਗਤ ਜੀ, ਜਿਵੇਂ ਜਲ ਵਿੱਚ ਸੂਰਜ ਦੀ ਪਰਛਾਈ ਸਾਫ਼ ਦਿਖਾਈ ਦਿੰਦੀ ਹੋਵੇ, ਉਵੇਂ ਹੀ ਨਿਮਰਤਾ ਨਾਲ ਜਿਉਣ ਅਤੇ ਸਾਡੇ ਅੰਦਰ ਵਾਹਿਗੁਰੂ ਜੀ ਜੋਤ ਸਾਫ਼ ਦਿਖਾਈ ਦੇਵੇਗੀ। japji sahib ਦੇ ਪਾਠ ਦੀ ਮੁੜ-ਮੁੜ ਉਚਾਰਨਾ ਸਾਡੇ ਅਹੰਕਾਰ ਨੂੰ ਗਲਾ ਕੇ ਹੀ ਸਾਨੂੰ ਨਿਮਰ ਬਣਾ ਦਿੰਦੀ ਹੈ। ਸਾਧ ਸੰਗਤ ਜੀ, ਚੌਥਾ ਜਿਹੜਾ ਗੁਣ ਹੈ ਉਹ ਹੈ ਕਾਮ, ਕ੍ਰੋਧ, ਲੋਭ ਤੇ ਮੋਹ ਹੰਕਾਰ ਤੋਂ ਮੁਕਤੀ ਹੋ ਜਾਂਦੀ ਹੈ। ਪੰਜ ਵਿਕਾਰ ਹੁੰਦੇ ਹਨ ਸਾਡੇ ਅੰਦਰ, ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਸਾਡੇ ਆਤਮਿਕ ਉਤਸ਼ਾਹਨ ਨੂੰ ਨੁਕਸਾਨ ਬੜਾ ਪਹੁੰਚਾਉਂਦੇ ਹਨ। japji sahib ਜੀ ਦੀ ਬਾਣੀ ਸਾਡੇ ਮਨ ਨੂੰ ਇਹਨਾਂ ਵਿਕਾਰਾਂ ਤੋਂ ਦੂਰ ਕਰਦੀ ਹੈ। ਜਦੋਂ ਅਸੀਂ ਹਰ ਪੰਕਤੀ ਨੂੰ ਚੰਗੀ ਤਰ੍ਹਾਂ ਵਾਰ-ਵਾਰ ਪੜ੍ਹਦੇ ਹਾਂ, ਇਹ ਸਾਡੇ ਮਨ ਨੂੰ ਪਵਿੱਤਰ ਕਰਦੀ ਹੈ। ਸਾਧ ਸੰਗਤ ਜੀ, ਉਦਾਹਰਣ ਦੇ ਲਈ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਇਸ ਪੰਕਤੀ ਦਾ ਅਰਥ ਹੈ ਸਾਡੀ ਜ਼ਿੰਦਗੀ ਦੇ ਫਲ ਸਾਡੇ ਆਪਣੇ ਕਰਮਾਂ ਤੇ ਨਿਰਭਰ ਕਰਦੇ ਹਨ। ਇਸ ਨੂੰ ਜਦੋਂ ਅਸੀਂ ਚੰਗੀ ਤਰ੍ਹਾਂ ਸਮਝ ਕੇ ਪੜ੍ਹਦੇ ਹਾਂ, ਇਹ ਸਾਨੂੰ ਸਮਝਾਉਂਦੀ ਹੈ ਜੇਕਰ ਅਸੀਂ ਆਪਣੇ ਮਨ ਦੇ ਵਿਕਾਰਾਂ ਨੂੰ ਕੰਟਰੋਲ ਨਹੀਂ ਕਰਦੇ ਤਾਂ ਸਾਡੇ ਕਰਮ ਸਾਨੂੰ ਵਾਹਿਗੁਰੂ ਤੋਂ ਦੂਰ ਕਰ ਸਕਦੇ ਹਨ। japji sahib ਦੀ ਬਾਣੀ ਦਾ ਪਾਠ ਸਾਨੂੰ ਵਿਕਾਰਾਂ ਤੋਂ ਬਚਣ ਲਈ, ਸੱਚੇ ਮਨ ਨਾਲ ਸਿਮਰਨ ਅਤੇ ਸੇਵਾ ਕਰਨ ਲਈ ਪ੍ਰੇਰਿਤ ਕਰਦਾ ਹੈ। ਸਾਧ ਸੰਗਤ ਜੀ, ਪੰਜਵਾਂ ਜਿਹੜਾ ਗੁਣ ਹੈ ਉਹ ਹੈ ਸੇਵਾ ਅਤੇ ਨਾਮ ਸਿਮਰਨ ਦਾ ਮਹੱਤਵ। ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਸਾਨੂੰ ਸਿਖਾਉਂਦੀ ਹੈ ਕਿ ਸੇਵਾ ਅਤੇ ਸਿਮਰਨ ਹੀ ਸੱਚਾ ਜੀਵਨ ਹੈ। ਜਦੋਂ ਅਸੀਂ ਹਰ ਪੰਕਤੀ ਨੂੰ ਪੜ੍ਹਦੇ ਹਾਂ ਤੇ ਇਹ ਸਾਨੂੰ ਹਿਦਾਇਤ ਦਿੰਦੀ ਹੈ ਅਸੀਂ ਸੇਵਾ ਅਤੇ ਨਾਮ ਸਿਮਰਨ ਨੂੰ ਆਪਣੀ ਜ਼ਿੰਦਗੀ ਦਾ ਇੱਕ ਹਿੱਸਾ ਬਣਾਉਣਾ ਹੈ, ਕਿਉਂਕਿ ਸਾਧ ਸੰਗਤ ਜੀ, ਸੇਵਾ ਦੁਨੀਆ ਵਿੱਚ ਸੱਚੇ ਜੀਵਨ ਦੀ ਨਿਸ਼ਾਨੀ ਹੁੰਦੀ ਹੈ। ਅਤੇ ਸਾਧ ਸੰਗਤ ਜੀ, ਛੇਵਾਂ ਜੋ ਗੁਣ ਹੈ ਉਹ ਹੈ ਸੱਚੇ ਕਰਮਾਂ ਦੇ ਨਾਲ ਜੀਵਨ ਬਿਤਾਉਣਾ। ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਡੇ ਲਈ ਸੱਚਾਈ ਨਾਲ ਜੀਵਨ ਜਿਉਣ ਦਾ ਰਾਹ ਦੱਸਿਆ ਹੈ। ਜਿੱਥੇ ਹਰ ਪੰਕਤੀ ਸਾਨੂੰ ਵਾਹਿਗੁਰੂ ਜੀ ਦੀ ਯਾਦ ਦਿਵਾਉਂਦੀ ਹੈ, ਉੱਥੇ ਇਹ ਸਾਨੂੰ ਸੱਚੇ ਕਰਮਾਂ ਵੱਲ ਵੀ ਪ੍ਰੇਰਿਤ ਕਰਦੀ ਹੈ। ਜਦੋਂ ਹਰ ਪੰਕਤੀ ਨੂੰ ਪੰਜ ਵਾਰ ਪੜ੍ਹਦੇ ਹਾਂ, ਸਾਨੂੰ ਸਮਝਾਉਂਦੀ ਹੈ ਸੱਚੇ ਕਰਮ ਕੀਤੇ ਬਿਨਾਂ ਕੋਈ ਵੀ ਸਫਲਤਾ ਨਹੀਂ ਮਿਲਦੀ। ਸੋ ਸਾਧ ਸੰਗਤ ਜੀ, ਅਖੀਰ ਵਿੱਚ ਇਹੀ ਬੇਨਤੀ ਕਰਾਂਗੇ ਜੀ, japji sahib ਦੀ ਹਰ ਪੰਕਤੀ ਵਿੱਚ ਅਸਮਾਨ ਤੋਂ ਉੱਚੇ ਗਿਆਨ ਦੀ ਰੌਸ਼ਨੀ ਹੈ। ਜੇਕਰ ਅਸੀਂ japji sahib ਜੀ ਦੀ ਕਿਸੇ ਵੀ ਪੰਕਤੀ ਨੂੰ ਪੰਜ ਵਾਰ ਰਾਤ ਨੂੰ ਪੜ੍ਹ ਕੇ ਸੌਂ ਜਾਂਦੇ ਹਾਂ, ਤਾਂ ਸਾਧ ਸੰਗਤ ਜੀ, ਇਹ ਸਾਡੇ ਦਿਲ ਤੇ ਬੜਾ ਗਹਿਰਾ ਅਸਰ ਕਰੇਗੀ। ਇਹ ਸਾਨੂੰ ਹਉਮੈ ਹੰਕਾਰ ਤੋਂ ਬਚਾ ਕੇ ਜੀਵਨ ਵਿੱਚ ਸੱਚਾ ਰਾਹ ਦਿਖਾ ਦੇਵੇਗੀ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਰਾਤ ਨੂੰ ਮੰਜੇ ਤੇ ਪਿਆਂ ਹੋਇਆਂ ਇਸ ਪੰਕਤੀ ਦਾ ਜਾਪ ਕਰ ਲੈਂਦੇ ਹੋ ਤਾਂ ਤੁਹਾਡੇ ਮਨ ਦੇ ਸਾਰੇ ਹੀ ਵਿਸ਼ੇ ਵਿਕਾਰ ਦੂਰ ਹੋ ਜਾਣਗੇ। ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਮੂਲ ਮੰਤਰ ਦਾ ਜਾਪ ਕਰਕੇ ਜ਼ਰੂਰ ਸੌਂ ਜਾਣਾ ਹੈ। ਵੇਖਿਓ ਤੁਹਾਡੀ ਜ਼ਿੰਦਗੀ ਵਿੱਚ ਕਿੰਨੇ ਚੰਗੇ ਬਦਲਾਵ ਹੋਣੇ ਸ਼ੁਰੂ ਹੋ ਜਾਣਗੇ। ਤੁਹਾਨੂੰ ਹਰ ਕੰਮ ਦੇ ਵਿੱਚ ਤਰੱਕੀ ਤੇ ਖੁਸ਼ਹਾਲੀ ਮਿਲੇਗੀ। ਤੁਹਾਡਾ ਜੀਵਨ ਸੁਖਾਲਾ ਹੋ ਜਾਵੇਗਾ ਤੇ ਲੋਕ ਪਰਲੋਕ ਵਿੱਚ ਪਰਮਾਤਮਾ ਤੁਹਾਡੇ ਨਾਲ ਸਹਾਈ ਹੋਣਗੇ। ਸੋ ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਨੂੰ ਆਪਣੇ ਜੀਵਨ ਦਾ ਹਿੱਸਾ ਬਣਾ ਲਓ ਤੇ ਆਪਣੇ ਅੰਦਰ ਉਹਨਾਂ ਦੀ ਸੱਚੀ ਜੋਤ ਨੂੰ ਜਗਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।